ਹਾਂਜੀ, ਇਹ ਵਾਲੇ ਸੌਫਟ ਔਰਗੈਂਜ਼ਾ ਦੀ ਸ਼ਰਟ ਆਏਗੀ, ਨਾਲ ਸ਼ੈਟੂਨ ਦੀ ਬਾਟਮ ਆਏਗੀ, ਨਾਲ ਪਿਓਰ ਦਾ ਦੁਪੱਟਾ ਆਏਗਾ, ਰੀਅਲ ਹੈਂਡ ਵਰਕ ਨਾਲ ਰੀਅਲ ਮਿਰਰ ਵਰਕ ਹੈ। ਪ੍ਰਾਈਸ ਮੈਂਸ਼ਨ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਇਹ ਵਾਲੇ ਸੌਫਟ ਪਿਓਰ ਕੋਟਨ ਦੇ ਸੂਟ ਆਉਣਗੇ ਜੀ, ਬਾਟਮ ਵਰਕ ਆਏਗਾ, ਨਾਲ ਮਸਲੀਨ ਦਾ ਦੁਪੱਟਾ ਆਏਗਾ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਬਣੇ ਹੋਏ ਆ। ਇਹਨਾਂ ਸੂਟਾਂ ਦੀ ਬਹੁਤ ਜ਼ਿਆਦਾ ਡਿਮਾਂਡ ਹੈ। ਕੋਟਨ ਦੇ ਸੂਟ ਨੇ, ਬਾਟਮ ਵਰਕ ਆਏਗਾ ਅਤੇ ਨਾਲ ਮਸਲੀਨ ਦੇ ਦੁਪੱਟੇ ਆਉਣਗੇ ਜੀ। ਬਹੁਤ ਜ਼ਿਆਦਾ ਸੋਹਣੇ ਸੂਟ ਨੇ, ਬਾਟਮ ਵਰਕ ਦੇ ਨਾਲ ਨੇ ਅਤੇ ਇਹਨਾਂ ਦਾ ਬਹੁਤ ਜ਼ਿਆਦਾ ਅੱਜ ਕੱਲ੍ਹ ਟ੍ਰੈਂਡ ਚੱਲ ਰਿਹਾ। ਪ੍ਰਾਈਸ ਮੈਂਸ਼ਨ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਹੁੰਦੀ ਆਪਣੇ। ਅਤੇ ਸੂਟਾਂ ਨੂੰ ਔਡਰ ਕਰਨ ਦਾ ਤੁਸੀਂ ਮੇਰੇ WhatsApp number 'ਤੇ ਸਕਰੀਨਸ਼ੋਟ ਸੈਂਡ ਕਰਕੇ ਸੂਟਾਂ ਨੂੰ ਔਡਰ ਕਰ ਸਕਦੇ ਹੋ। ਇਹ ਵਾਲਾ ਕੋਟਨ ਦਾ ਸੂਟ ਹੈ, Embroidery ਆਏਗੀ। ਇਹ ਵਾਲਾ ਗੀਜ਼ਾ ਕੋਟਨ ਦਾ 5 ਮੀਟਰ ਆਲ ਓਵਰ ਸੂਟ ਰਹੇਗਾ ਜੀ, ਨਾਲ ਦੁਪੱਟਾ ਮਸਲੀਨ ਦਾ ਰਹੇਗਾ। ਅਤੇ ਇਹ ਵਾਲੇ chionn ਸ਼ਿਫੋਨ ਦੇ ਉੱਤੇ ਸੂਟ ਬਣੇ ਹੋਏ ਨੇ, ਤੁਸੀਂ ਇਹਨਾਂ ਦਾ ਸ਼ਰਾਰਾ ਗਰਾਰਾ ਕੁਛ ਵੀ ਬਣਵਾ ਸਕਦੇ ਹੋ। ਇਹ ਜਿਹੜਾ ਮੈਂ ਪ੍ਰਾਈਸ ਮੈਂਸ਼ਨ ਕੀਤਾ, 5 ਮੀਟਰ ਦਾ ਪ੍ਰਾਈਸ ਮੈਂਸ਼ਨ ਕੀਤਾ ਹੋਇਆ, ਅਤੇ ਤੁਸੀਂ ਇਹਨਾਂ ਨੂੰ ਐਕਸਟਰਾ ਕੱਪੜਾ ਵੀ ਲੈ ਸਕਦੇ ਹੋ ਇਹਨਾਂ ਦਾ। ਅਤੇ ਇਹ ਵਾਲੇ ਵੀ chionn ਸ਼ਿਫੋਨ ਦੇ ਸੂਟ ਆਉਣਗੇ, ਬਾਟਮ ਵਰਕ ਆਏਗਾ, ਨਾਲ ਇਹਨਾਂ ਦੇ ਸ਼ਰਟ ਦੇ ਉੱਪਰ ਵੀ ਵਰਕ ਆਏਗਾ। ਬਹੁਤ ਜ਼ਿਆਦਾ ਸੋਹਣੇ ਸੂਟ ਲੱਗਦੇ ਨੇ ਇਹ। ਵੀਡੀਓ ਨੂੰ ਧਿਆਨ ਨਾਲ ਦੇਖਿਆ ਕਰੋ। Thank you so much.